ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। bikram singh majithia ਦਾ ਅੱਜ 4 ਰੋਜ਼ਾ ਰਿਮਾਂਡ ਖਤਮ ਹੋ ਰਿਹਾ, ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਸ਼੍ਰੋਮਣੀ Akali ਦਲ ਦੀ ਲੀਡਰਸ਼ਿਪ ਵੱਲੋਂ, ਵਰਕਰਾਂ ਵੱਲੋਂ, ਸਮਰਥਕਾਂ ਵੱਲੋਂ ਇੱਕ ਵਾਰ ਫਿਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਖਾਸ ਕਰ Akali ਦਲ ਦੇ ਵੱਡੇ ਲੀਡਰ ਵੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕਰਦੇ ਹੋਏ ਨਜ਼ਰ ਆ ਰਹੇ ਨੇ।
ਗਨੀਵ ਕੌਰ ਮਜੀਠਾ ਉੱਤੇ ਵਕੀਲ ਸਾਹਿਬ।
ਇੱਕ ਸੈਕਿੰਡ,
ਪਰਮਿੰਦਰ ਚੀਮਾ ਸਾਹਿਬ ਪਹੁੰਚੇ ਨੇ। ਚੀਮਾ ਸਾਹਿਬ ਦੇ ਵਿਜ਼ੂਅਲ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਹੋ ਰਹੀ ਹੈ।
ਇਧਰੋਂ ਲਾਉ ਨਹੀਂ ਹੈ ਜੀ।
ਉਧਰ ਇੰਸਪੈਕਟਰ ਮਲਕੀਤ ਸਿੰਘ ਕਹਿੰਦੇ ਸੀ ਉਹ ਗੱਲ ਕਰਕੇ ਵੀ ਅਸੀਂ ਧਰੋਆ ਸਾਹਿਬ ਦੇ ਕੈਬਨ 'ਚ ਹੀ ਜਾਣਾ, ਅਸੀਂ ਕੋਰਟ 'ਚ ਨਹੀਂ ਜਾਣਾ।
ਨਹੀਂ, ਇਧਰੋਂ ਲਾਉ ਨਹੀਂ ਸਰ ਹੈ ਪਲੀਜ਼। ਸਰ, ਇੱਧਰ ਲਾਉ ਨਹੀਂ ਹੈ, ਇਧਰੋਂ ਲਾਉ ਨਹੀਂ।
ਸੌਰੀ ਸਰ, ਅੱਗੇ ਨਹੀਂ ਹੈਗਾ।
ਪਹਿਲਾਂ ਮੈਂ ਚਲੋ ਉਧਰੋਂ ਗੱਡੀ ਚੱਲੀ।
ਆਪੋ 'ਚ ਯਾਰ ਸਲਾਹ ਕਰਕੇ ਦੱਸ ਦਿਓ। ਉਹ ਪਿੱਛੇ ਅਸੀਂ ਅੱਧਾ ਘੰਟਾ ਰੁਕ ਕੇ, ਉਹ ਕਹਿੰਦੇ ਉਧਰ ਐਸਪੀ ਸਾਹਿਬ ਖੜੇ ਆ।
ਸਰ, ਇੱਧਰੋਂ ਤਾਂ ਅਲਾਉਡ ਨਹੀਂ ਹੈ ਜੀ ਕੋਈ ਗੱਡੀ। ਸਿਰਫ ਪੰਜ ਗੱਡੀਆਂ ਅਸੀਂ ਐਡਵੋਕੇਟ ਚਲੇ ਗਏ ਜੀ।
ਉਹ ਪੰਜ ਗੱਡੀਆਂ ਅਸੀਂ ਐਂਟਰ ਕਰਾਤੀਆਂ ਜਿਹੜੀਆਂ ਗਈਆਂ ਐਡਵੋਕੇਟ ਸਾਹਿਬ ਦੀਆਂ ਜੀ।
ਨਹੀਂ, ਉਹ ਕਹਿੰਦੇ ਐਸਪੀ ਸਾਹਿਬ ਉੱਥੇ ਖੜੇ ਆ। ਤੁਹਾਡੇ ਐਸਪੀ ਸਾਹਿਬ ਹੈਗੇ?
ਸਾਡਾ ਐਸਪੀ ਸਾਹਿਬ ਇੱਧਰ ਹੀ ਹੈ ਜੀ।
ਕਿਹੜੇ ਕਿਹੜੇ ਖੜੇ ਆ, ਗੱਲ ਕਰਾ ਦਿਓ।
ਚੀਮਾ ਸਾਹਿਬ, ਕੀ ਗੱਲ ਹੋਈ ਹੈ ਤੁਹਾਡੀ ਪੁਲਿਸ ਨਾਲ, ਕੀ ਕਹਿ ਰਹੇ ਨੇ ਤੁਹਾਨੂੰ?
ਯਾਰ, ਬੀਬਾ ਗਨੀਵ ਕੌਰ ਮਜੀਠਾ ਸਿਟਿੰਗ ਐਮਐਲਏ ਹੈ, ਮਜੀਠਾ ਸਾਹਿਬ ਦੀ ਵਾਈਫ ਹੈ। ਉਹ ਇੱਥੇ ਧਰੋਆ ਸਾਹਿਬ ਦੇ ਕੈਬਨ 'ਚ ਬੈਠੇ ਆ।
ਹੂੰ
ਤੇ ਮੈਂ ਤਾਂ ਸਿਰਫ ਉਹਨਾਂ ਨੂੰ ਮਿਲਣ ਵਾਸਤੇ ਜਾਣਾ ਹੈ ਕਿ ਕੋਈ ਪਰਿਵਾਰਕ ਸਲਾਹਬਾਤ ਕਰਨ ਵਾਸਤੇ, ਕੋਈ ਰਾਏ ਕਰਨ ਵਾਸਤੇ। ਆਹ ਹਾਲਾਤ ਤੁਹਾਡੇ ਸਾਹਮਣੇ ਆ। ਪਹਿਲਾਂ ਮੈਂ ਅੱਧਾ ਘੰਟਾ ਪਰਲੇ ਗੇਟ ਤੇ ਖੜਾ ਸੀ, ਮੇਰੇ ਨਾਲ ਤਾਂ ਕੋਈ ਬੰਦੇ ਨਹੀਂ ਹੈਗੇ।
ਹਾਂ
ਤੇ ਉਧਰੋਂ ਮੈਨੂੰ ਕਿਹਾ ਸੀ ਵੀ ਐਸਪੀ ਸਾਹਿਬ ਉਧਰ ਹੈਗੇ ਨੇ, ਤੇ ਉਹ ਕਹਿੰਦੇ ਵੀ ਇਕੱਲਿਆਂ ਨੂੰ ਜਾਣ ਦਿੰਦੇ ਆ। ਤੇ ਹੁਣ ਇੱਥੇ ਆ ਕੇ ਫਿਰ ਨਾਕਾ ਲੱਗਿਆ। ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਹਾਲਾਤ ਐਮਰਜੈਂਸੀ ਵਾਲੇ ਕੀ ਬਣਾਤੇ ਵੀ।
ਨਹੀਂ ਚੀਮਾ ਸਾਹਿਬ,
ਇਹਨਾਂ ਦਾ ਸਾਡਾ ਆਪਣਾ ਬੁਨਿਆਦੀ ਹੱਕ ਹੈ ਕਿ ਆਪਣੇ ਅਸੀਂ ਇੱਕ ਕੁਲੀਗ ਹੈ ਸਾਡੀ ਆਈ ਲੇਡੀ ਹੈ, ਉਹ ਵਕੀਲ ਦੇ ਕਬਜ਼ 'ਚ।
ਚੀਮਾ ਸਾਹਿਬ, ਗੱਡੀ ਸਾਈਡ ਲਵਾ ਕੇ ਦੇ ਦਿਓ ਵਾਈਟ ਪਲੀਜ਼।
ਹਾਂਜੀ, ਚਲੋ ਅਸੀਂ ਤੇ ਭਰਾਵਾ ਤੁਹਾਡੇ ਹੁਕਮ ਦੇ ਪਾਬੰਦ ਆ ਅਸੀਂ ਤਾਂ।
ਮੈਂ ਗੱਡੀ ਸਾਈਡ ਲਵਾ ਲਓ ਪਲੀਜ਼। ਨਹੀਂ ਨਹੀਂ, ਬੱਚੇ ਹੈ ਜੀ ਤੁਹਾਡੇ ਮੈਂ ਪਲੀਜ਼ ਲਾ ਲਓ ਸਾਈਡ।
ਐਸਪੀ ਸਾਹਿਬ ਹੈਗੇ ਤੇ ਗੱਲ ਕਰਾ ਦਿਓ।
ਨਹੀਂ, ਇੱਧਰ ਹੈ ਨਹੀਂ ਐਸਪੀ ਸਾਹਿਬ। ਕਹਿੰਦੇ ਵੀ ਐਸਪੀ ਸਾਹਿਬ ਨਾਲ ਗਲਤ ਕਰ ਲਓ ਫੋਨ ਤੇ ਸਾਨੂੰ ਕਹਿ ਭੇਜਦਾ ਉਹਨਾਂ ਦੀ ਗੱਡੀ ਸਾਈਡ ਲਾ ਲਓ ਪਲੀਜ਼।
ਠੀਕ ਹੈ ਚੀਮਾ ਸਾਹਿਬ, ਗੱਡੀ ਸਾਈਡ ਤੇ ਲਾ ਲਓ, ਐਵੇਂ ਉਹ
ਹਾਂਜੀ ਹਾਂਜੀ, ਚਲੋ
ਆ ਜਾਓ, ਤੁਸੀਂ ਇੱਧਰ ਆ ਜਾਓ।
ਦੇਖੀ ਮੜੇ ਪਿੱਛੇ ਤੇ ਦੇਖੀ ਮੜੇ ਉਹਨੇ ਕਿਤੇ ਦੇਖੀ ਮੜੇ
ਇੱਥੇ ਇੱਕ ਮਿੰਟ ਚੀਮਾ ਸਾਹਿਬ, ਸਾਈਡ ਤੇ ਆ ਜਾਓ। ਸਾਈਡ ਤੇ ਆ ਜਾਓ ਚੀਮਾ।
ਆ ਜਾਓ,
ਇੱਥੇ ਠੀਕ ਹੈ, ਬੈਰੀਕੇਡ ਆ ਰਿਹਾ ਪਿੱਛੇ।
ਹਾਂ ਹਾਂ, ਇੱਥੇ ਖੜਾ ਕਰੋ, ਇੱਧਰ ਆ ਜਾਓ, ਇੱਧਰ ਆ ਜਾਓ ਚੀਮਾ ਸਾਹਿਬ, ਇੱਧਰ ਆਓ।
ਜਿੱਥੇ ਮਰਜ਼ੀ ਕਰ ਲਓ। ਇਹਨਾਂ ਦਾ ਵਿਚਾਰਿਆਂ ਦਾ ਨੁਕਸਾਨ ਕਰਿਓ, ਜਿੱਥੇ ਮਰਜ਼ੀ ਕਰ ਲਓ।
ਲੋ ਭਾਜੀ, ਆ ਜਾਓ। ਚੀਮਾ ਸਾਹਿਬ, ਤੁਸੀਂ ਆਏ ਸੀਗੇ ਹੁਣੇ, ਤੁਹਾਨੂੰ ਅੰਦਰ ਹਾਲੇ ਵੀ ਅਲਾਉ ਨਹੀਂ ਕੀਤਾ ਗਿਆ। ਤੁਸੀਂ ਕਹਿ ਰਹੇ ਹੋ ਕਿ ਪਹਿਲਾਂ ਤੁਸੀਂ ਮਗਰਲੇ ਗੇਟ ਤੇ ਖੜੇ ਰਹੇ ਹੋ, ਹੁਣ ਤੁਸੀਂ ਇੱਥੇ ਆਣਗੇ।
ਦੇਖੋ, ਮੈਂ ਕਾਫੀ ਲੰਬੇ ਸਮੇਂ ਤੋਂ ਕਚਹਿਰੀਆਂ ਦੀ ਪਰਿਕਰਮਾ ਕਰਦਾ ਪਿਆ।
ਸਾਰੇ ਗੇਟਾਂ ਦੇ ਉੱਤੇ ਬੜੀ ਹੈਵੀ ਡਿਪਲੋਇਮੈਂਟ ਹੈ ਫੋਰਸ, ਤੇ ਮੈਂ ਪਿਛਲੇ ਗੇਟ ਤੇ ਰੁਕ ਕੇ ਤੇ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਕਿ ਬੀਬਾ ਗਨੀਵ ਕੌਰ ਮਜੀਠੀਆ, ਜਿਹੜੇ ਸਿਟਿੰਗ ਐਮਐਲਏ ਵੀ ਨੇ ਔਰ ਨਾਲ ਮਜੀਠਾ ਸਾਹਿਬ ਦੀ ਧਰਮ ਪਤਨੀ ਵੀ ਹੈ, ਵੀ ਮੈਂ ਉਹਨਾਂ ਨੂੰ ਵਕੀਲ ਦੇ ਕੈਬਨ 'ਚ ਬੈਠੇ ਆ, ਵਕੀਲ ਦੇ ਕੈਬਨ 'ਚ ਮਿਲ ਕੇ ਅਸੀਂ ਕੋਈ ਸਲਾਹ ਬਾਤ ਕਰੀਏ, ਕਿਉਂਕਿ ਪਰਿਵਾਰਕ ਤੌਰ ਤੇ ਜਿਹੜਾ ਕੇਸ ਚੱਲ ਰਿਹਾ, ਕਈ ਸਲਾਹ ਬਾਤਾਂ ਹੁੰਦੀਆਂ। ਤੇ ਮੇਰੇ ਨਾਲ ਤੁਹਾਡੇ ਸਾਹਮਣੇ ਆ, ਕੋਈ ਦੂਜਾ ਬੰਦਾ ਨਹੀਂ। ਤੇ ਮੈਂ ਕਿਹਾ ਵੀ ਮੈਂ ਤਾਂ ਵਕੀਲ ਦੇ ਜਿਹੜੇ ਆ ਚੈਂਬਰ 'ਚ ਜਾਣਾ, ਅਸੀਂ ਆਪਣੇ ਵਕੀਲ ਨਾਲ ਬੈਠ ਕੇ ਉਹਨਾਂ ਦੀ ਹਾਜ਼ਰੀ 'ਚ ਤੇ ਅਸੀਂ ਸਲਾਹ ਬਾਤ ਕਰਨੀ ਚਾਹੁੰਦੇ। ਪਹਿਲਾਂ ਮੈਨੂੰ ਅੱਧਾ ਘੰਟਾ ਉੱਥੇ ਰੋਕੀ ਰੱਖਿਆ ਵੀ ਤੁਸੀਂ ਰੁਕੋ ਜੀ, ਗੱਲ ਕਰਦੇ। ਫਿਰ ਮੈਨੂੰ ਕਹਿੰਦੇ ਸੀ ਵੀ ਐਸਪੀ ਸਾਹਿਬ ਨਾਲ ਗੱਲ ਕਰ ਰਹੀ ਆ, ਉਹ ਕਹਿੰਦੇ ਪਿਛਲੇ ਗੇਟ ਆ ਜਾਓ ਤੇ ਉਹਨਾਂ ਨੂੰ ਇਕੱਲਿਆਂ ਨੂੰ ਅਸੀਂ ਚੈਂਬਰ ਤੱਕ ਭੇਜ ਦਿਆਂਗੇ। ਮੈਂ ਕਿਹਾ ਕੋਰਟ ਦਾ ਸਾਡਾ ਕੋਈ ਕੰਮ ਨਹੀਂ, ਤੁਸੀਂ ਕੋਰਟ 'ਚ ਆਪੇ ਵਕੀਲ ਸਾਹਿਬ ਵੱਲ ਦੇਖਣਗੇ, ਪਰ ਅਸੀਂ ਮਿਸਿਜ ਮਜੀਠੀਆ ਉੱਥੇ ਬੈਠੇ ਆ, ਸਾਡਾ ਇਨਸਾਨੀ ਤੌਰ ਤੇ ਫਰਜ਼ ਹੈ, ਪਰਿਵਾਰਕ ਰਿਸ਼ਤੇ ਨੇ, ਕਿ ਅਸੀਂ ਆਪਣੇ ਉੱਥੇ ਤੱਕ ਤਾਂ ਮੈਨੂੰ ਜਾਣ ਦਿਓ।
ਪਰ ਚੀਮਾ ਸਾਹਿਬ, ਹੁਣ ਤੁਹਾਡੀ ਗੱਡੀ ਸਾਈਡ ਤੇ ਲਵਾ ਦਿੱਤੀ, ਕੀ ਤੁਹਾਨੂੰ ਹੁਣ ਇਕੱਲਿਆਂ ਨੂੰ ਅੰਦਰ ਜਾਣ ਦੇ ਰਹੇ ਨੇ? ਤੁਸੀਂ ਕੋਈ ਗੱਲ ਕੀਤੀ?
ਐਕਚੁਅਲੀ ਇਹ ਹੁੰਦੇ ਆ ਟੈਕਟਿਕਸ ਪੁਲਿਸ ਦੇ। ਅਸੀਂ ਵੀ ਸਮਝਦੇ ਹਾਂ, ਹੁਣ 35 ਸਾਲ ਹੋ ਗਏ ਇਸੇ ਕੰਮ 'ਚ ਹੀ, ਵੀ ਇੱਥੇ ਇੱਕ ਗੇਟ ਤੇ ਜਾਓਗੇ ਤੇ ਕਹਿਣਗੇ ਜੀ ਉਹ ਅਗਲੇ ਗੇਟ ਜੀ, ਅਗਲੇ ਗੇਟ, ਅਗਲੇ ਗੇਟ ਹੈ। ਅਗਲੇ ਗੇਟ ਵਾਲੇ ਕਹਿਣਗੇ ਨਹੀਂ ਜੀ ਇੱਥੇ ਨਹੀਂ ਜੀ, ਉਹ ਪਿਛਲੇ ਗੇਟ ਹੈ। ਭਈ ਅਸੀਂ ਕੋਈ ਜਾਂ ਤਾਂ ਤੁਹਾਡਾ ਰੂਲ ਤੋੜਦੇ ਹੋਈਏ, ਕੋਈ ਨਿਯਮ ਵਾਇਲੇਟ ਕਰਦੇ ਹੋਈਏ, ਕੋਈ ਅਬਸਟਰਕਸ਼ਨ ਕ੍ਰੀਏਟ ਕਰਦੇ ਹੋਈਏ ਕਿਸੇ ਦੇ ਕੰਮ 'ਚ, ਅਸੀਂ ਤੁਸੀਂ ਤਾਂ ਇਹ ਸਾਡੇ ਕੰਮ 'ਚ ਅੜਿੱਕਾ ਬਣਦੇ ਕਿ ਇੱਕ ਜਿਹੜੀ ਸਾਡੀ ਆਪਣਾ ਅਧਿਕਾਰ ਹੈ ਕਿ ਤੁਸੀਂ ਆਪਣੇ ਵਕੀਲਾਂ ਨਾਲ ਬੈਠ ਕੇ ਖੁੱਲ੍ਹ ਕੇ ਸਲਾਹ ਮਸ਼ਵਰਾ ਕਰ ਸਕਦੇ ਹੋ। ਮੌਕੇ ਤੇ ਕੋਈ ਡਿਸੀਜਨ ਲੈਣਾ ਹੁੰਦਾ ਹੈ ਤਾਂ ਨੈਚੁਰਲੀ ਵਕੀਲ ਤੁਹਾਨੂੰ ਪੁੱਛੇਗਾ। ਉਹ ਇਕੱਲੀ ਲੇਡੀ ਹੈ, ਉਹ ਕਿਸੇ ਆਪਣੇ ਪਰਿਵਾਰਕ ਮੈਂਬਰ ਨੂੰ, ਕਿਸੇ ਸਾਥੀ ਨਾਲ ਸਲਾਹ ਕਰੇਗੀ, ਤੇ ਉਸ ਅਧਿਕਾਰ ਤੋਂ ਵੀ ਵਾਂਝੇ ਕਰਨਾ ਇਹ ਸਰਕਾਰ ਦੀ ਜਿਹੜੀ ਨੀਅਤ ਹੈ, ਅਸਲੀ ਜਿਹੜੀ ਹੈ, ਇਹ ਬੁਖਲਾਹਟ ਹੈ। ਅੱਜ ਵੀ ਹੁਣ ਦੱਸੋ, ਪੰਜਾਬ 'ਚ ਮਲੂਕਾ ਸਾਹਿਬ ਦਾ ਮੈਨੂੰ ਫੋਨ ਆਇਆ, ਕਹਿੰਦੇ 4 ਵਜੇ ਦੀ ਪੁਲਿਸ ਮੇਰੇ ਘਰ 7 ਗੱਡੀਆਂ ਬੈਠੀਆਂ। ਤੇ ਹੁਣ ਦੱਸੋ ਵੀ ਇੱਥੇ ਕੀ 7 ਗੱਡੀਆਂ ਪੁਲਿਸ ਦੀ ਉੱਥੇ ਬੈਠੀਆਂ, ਦਹਿਸ਼ਤ ਪਾਉਣੀ ਵੀ ਪਤਾ ਨਹੀਂ ਕੀ ਹੋ ਗਿਆ। ਤੇ ਤੁਸੀਂ ਲਿਆਓ, ਕੋਰਟ 'ਚ ਪੇਸ਼ ਕਰਨਾ ਤੁਹਾਡਾ ਕੰਮ ਹੈ, ਅਸੀਂ ਨਹੀਂ ਕਹਿੰਦੇ, ਜਿੰਨਾ ਚਾਹੀਦਾ ਰਿਮਾਂਡ ਲੈ ਲਓ। ਅਸੀਂ ਕਿਸੇ ਗੱਲ ਦੇ ਉੱਤੇ, ਤੁਹਾਡੀ ਕਿਸੇ ਗੱਲ ਦੇ ਉੱਤੇ ਇੰਟਰਫੇਅਰ ਕਰਦੇ ਹੋਈਏ, ਉਹ ਕੋਰਟ ਨੇ ਦੇਖਣਾ। ਸਾਨੂੰ ਪਤਾ ਹੈ, ਅੱਗੇ ਵੀ ਇੱਕ ਝੂਠਾ ਕੇਸ ਤੁਸੀਂ ਡਰੱਗ ਦਾ ਬਣਾਇਆ ਸੀ ਇਹਨਾਂ ਲਾਈਨਾਂ ਤੇ, ਤੁਸੀਂ ਟਿੱਲ ਲਾ ਲਿਆ, ਕੁਛ ਨਹੀਂ ਸਾਬਤ ਹੈ।
ਰਾਹ ਨਹੀਂ ਬੰਦ ਕਰਿਆ ਜੀ।
ਭਾਜੀ, ਤੁਸੀਂ ਸਾਨੂੰ ਜਾਣਾ ਜੀ।
ਦੇਖੋ, ਇਹ ਧੱਕਾ ਹੈ।
ਜਿੰਦਾਬਾਦ।
ਗੱਲ ਇਹ ਹੈ, ਇਹ ਆਵਾਜ਼ ਰੁਕਣੀ ਨਹੀਂ।
Majithia ਤੇਰੀ ਸੋਚ
ਭਗਵੰਤ ਮਾਨ ਕਹਿੰਦਾ ਸੀ Akali ਖਤਮ ਹੋ, ਅਸੀਂ ਇਹੀ ਦੱਸਣ ਆਉਂਦੇ ਆ ਵੀ ਅਸੀਂ ਹੈਗੇ ਆ, ਅਸੀਂ ਹੈਗੇ ਆ, ਅਸੀਂ ਇਹੋ ਦੱਸਣ ਆਉਂਦੇ ਆ ਵੀ ਇਹ Akali ਦਲ ਹੈਗਾ।
Majithia ਤੇਰੀ ਸੋਚ ਤੇ। ਸਰਦਾਰ ਬਿਕਰਮ ਸਿੰਘ Majithia, ਸਰਦਾਰ ਬਿਕਰਮਜੀਤ ਸਿੰਘ Majithia, Majithia ਤੇਰੀ ਸੋਚ ਤੇ।
ਤੁਸੀਂ ਕਿੰਨੇ ਕੁ ਨੂੰ ਪਰਚੇ ਕਰੋਗੇ ਇੱਥੇ? ਕੀ ਅਸੀਂ ਕਾਨੂੰਨ ਵਿਵਸਥਾ ਆਪਣੇ ਹੱਥ 'ਚ ਨਹੀਂ ਲੈ ਰਹੇ, ਅਸੀਂ ਸਿਰਫ ਆਪਣੀ ਗੱਲ ਕਰ ਰਹੇ ਹਾਂ। ਹੁਣ ਮੈਨੂੰ ਐ ਨਹੀਂ ਸਮਝ ਆਉਂਦਾ, ਪ੍ਰਸ਼ਾਸਨ ਐ ਟੁੱਟ ਕੇ ਪੈ ਜਾਂਦਾ।
ਪ੍ਰਸ਼ਾਸਨ, ਉਹ ਖੜ ਜਾਓ ਇੱਕ ਮਿੰਟ, ਪ੍ਰਸ਼ਾਸਨ ਐ ਟੁੱਟ ਕੇ ਪੈ ਜਾਂਦਾ ਜਿਵੇਂ ਪਤਾ ਨਹੀਂ ਅਸੀਂ ਕੀ ਇੱਥੇ ਕੋਈ ਬੰਬ ਲੈ ਕੇ ਆ ਗਏ ਜਾਂ ਕੋਈ ਮਝੈਲ ਚੱਕੀ ਫਿਰਦੇ ਆ। ਇਹ ਆਰਾਮ ਨਾਲ ਜੇ ਕੋਈ ਆਪਣੇ ਜੇ ਕੋਈ ਸਾਡੇ ਤੇ ਕੋਈ ਨਜਾਇਜ਼ ਹੋ ਰਿਹਾ, ਕੋਈ ਧੱਕਾ ਹੋ ਰਿਹਾ, ਜੇ ਕੋਈ ਵਧੀਕੀ ਹੋ ਰਹੀ ਹੈ, ਅਸੀਂ ਆਪਣੀ ਗੱਲ ਤਾਂ ਕਰ ਸਕਦੇ ਹਾਂ ਮੀਡੀਆ ਨਾਲ।
ਬਾਈ ਜੀ, ਪਾਸੇ ਆ ਕੇ ਇੱਥੇ ਗੱਲ ਕਰ ਲਓ, ਸਾਈਡ ਤੇ ਹੋ ਰਾਟ ਸਾਹਿਬ।
ਸਾਈਡ ਤੇ ਹੀ ਹੈ ਜੀ, ਸਾਈਡ ਤੇ ਹੀ ਹੈ, ਹੋ ਜਨੇ।
ਆ ਜਾਓ ਰਾਈਟ ਸਾਈਡ ਤੇ ਕਰ ਲਓ।
ਠੀਕ ਹੈ ਜੀ।
ਆ ਜਾਓ ਬਾਈ,
ਗੱਲ ਇਹ ਹੈ ਵੀ ਅਸੀਂ ਆ ਕੇ ਖੜਦੇ ਨਹੀਂ, ਤੁਸੀਂ ਐ ਚੱਕ ਲੈ ਜਾਂਦੇ ਹੋ ਜਿਵੇਂ ਅਸੀਂ ਪਤਾ ਨਹੀਂ ਕੀ।
ਚੱਕਿਆ ਥੋੜੀ ਨੇ।
ਸਰਦਾਰ ਬਿਕਰਮ ਸਿੰਘ Majithia ਜਿੰਦਾਬਾਦ, shiromaniakalidal ਜਿੰਦਾਬਾਦ।
ਚੱਕਣ ਵਾਲੇ ਕੰਮ ਆ ਜੀ। ਕੋਈ ਨਹੀਂ, ਸਾਈਡ ਤੇ ਖੜ ਜਾਂਦੇ, ਕਰ
Majithia ਤੇਰੀ ਸੋਚ ਤੇ
ਪਿੱਛੇ ਆ ਜਾਓ, ਪਿੱਛੇ ਸਾਈਡ ਤੇ ਬਾਈ, ਸਾਈਡ ਤੇ ਹੀ ਹੈ।
ਸਰਦਾਰ ਬਿਕਰਮਜੀਤ ਸਿੰਘ Majithia, shiromaniakalidal, Majithia ਤੇਰੀ ਸੋਚ ਤੇ,
ਕੋਈ ਹੁਣ ਤਾਂ ਸਾਈਡ ਤੇ ਹੀ ਹੈ, ਹੁਣ ਤਾਂ ਸਾਈਡ ਤੇ ਹੋ ਜਾਈਏ, ਰਾਹ ਖੁੱਲ ਗਿਆ, ਕੋਈ ਪਹਿਰਾ ਦੇਾਂਗੇ ਟੋਕ ਯਾਰ।
Majithia ਤੇਰੀ ਸੋਚ ਤੇ,
ਅਲਾਸਟ ਕਾਹਦੇ ਲਈ ਕਰ ਰਹੇ ਹੋ ਦੱਸੋ, ਅਸੀਂ ਕਰਿਆ ਕੀ ਆ?
ਸਰਦਾਰ ਬਿਕਰਮਜੀਤ ਸਿੰਘ Majithia,
ਨਹੀਂ, ਇੱਥੇ ਕਿੱਥੇ ਅਸੀਂ ਕਾਨੂੰਨ ਵਿਵਸਥਾ ਨੂੰ ਕੀ ਕਰਿਆ? ਸਾਡੇ ਇੱਥੇ ਖੜਨ ਨਾਲ ਕਾਨੂੰਨ ਵਿਵਸਥਾ ਹਿੱਲ ਗਈ? ਨਹੀਂ, ਸਾਡੇ ਖੜਨ ਨਾਲ ਉਹ ਸਾਡੇ ਇੱਥੇ ਉਹ ਸਾਡੇ ਇੱਥੇ ਗੱਲ ਤਾਂ ਸੁਣੋ ਬਈ ਜੀ, ਗੱਲ ਸੁਣੋ।
ਸਾਡੀ ਵੀ ਡਿਊਟੀ ਆ। ਜਾ ਪਰਮਿੰਦਰ
ਸਾਡੇ ਖੜ ਜਾਓ ਯਾਰ, ਉਹ ਖੜ ਜਾਓ।
ਭਾਈ, ਆਪਾਂ ਧੱਕਾ ਨਹੀਂ ਕਰਨਾ, ਪਿਆਰ ਨਾਲੇ ਕਰਨਾ, ਪਿਆਰ ਨਾਲੇ।
ਸਾਡੇ ਇੱਥੇ ਖੜਨ ਦੇ ਨਾਲ ਕਾਨੂੰਨ ਵਿਵਸਥਾ ਨੂੰ ਕੀ ਹੋ ਗਿਆ?
ਆ ਜਾ।
ਇੱਥੇ ਗੱਲ ਕਾਨੂੰਨ ਵਿਵਸਥਾ ਨੂੰ ਅਸੀਂ ਕੀ ਕਰ ਲਿਆ? ਇਹੋ ਜਿਹਾ ਕੀ ਤੁਸੀਂ ਤਾਂ ਖੜਨ ਵੀ ਨਹੀਂ ਦਿੰਦੇ ਯਾਰ। ਉਹ ਪੰਜਾਬ ਹੈ ਕੋਈ, ਇਹ ਬਿਹਾਰ ਥੋੜਾ ਹੈ ਕੋਈ ਵੀ ਆਪਣੀ ਗੱਲ ਵੀ ਨਹੀਂ ਕਰ ਸਕਦੇ।
ਤੁਹਾਡੇ ਵਿੱਚੋਂ ਹੀ
ਪੰਜਾਬ ਗੱਲ ਇਹ ਆ ਵੀ ਇਹ ਪੰਜਾਬ ਦੇ ਵਿੱਚ ਅਸੀਂ ਆਪਣੀ ਗੱਲ ਵੀ ਨਹੀਂ ਕਰ ਸਕਦੇ। ਅਸੀਂ ਇਹੋ ਜਿਹਾ ਕੀ ਕਰਦੇ ਉਰੇ? ਇਹੋ ਜਿਹਾ ਕੀ ਅਸੀਂ ਚੱਕੀ ਫਿਰਦੇ ਆ ਵੀ ਤੁਸੀਂ ਖੜਨ ਨਹੀਂ? ਅਸੀਂ ਪੰਜਾਬ 'ਚ ਖੜੇ ਆ, ਇਹ ਸਾਡਾ ਦੇਸ਼ ਆ, ਸਾਡਾ ਪੰਜਾਬ ਆ। ਕਾਨੂੰਨ, ਲੋਕਤੰਤਰ, ਇਹ ਦੇਸ਼ ਦਾ ਵਿਧੀ ਵਿਧਾਨ, ਕਾਨੂੰਨ ਸਾਨੂੰ ਅੱਗੇ ਰਹਿੰਦਾ ਆਪਣੀ ਗੱਲ ਕਰਨ ਦਾ। ਅਸੀਂ ਆਪਣੀ ਗੱਲ ਤਾਂ ਕਰ ਸਕਦੇ ਆ। ਆਪਣੀ ਸਾਨੂੰ ਗਲਤ ਦੇਖੋ, ਕਿੰਨੇ ਕੁ ਪਰਚੇ ਪਾ ਲਓਗੇ? ਗੱਲ ਇਹ ਕਿੰਨੇ ਕੁ ਪਰਚੇ ਪਾ ਲਓਗੇ, ਕਿੰਨੇ ਕੁ ਵਾਰ ਚੱਕ ਕੇ ਲੈ ਜਾਓਗੇ? ਫੇਰ ਆ ਜਾਂਗੇ, ਮਹੀਨੇ ਨੂੰ ਆ ਜਾਂਗੇ, 2 ਮਹੀਨੇ ਨੂੰ ਆ ਜਾਂਗੇ। ਗੱਲ ਇਹ ਨਹੀਂ, ਇਹ ਦੇਸ਼ ਦਾ ਕਾਨੂੰਨ ਅੱਗੇ ਦਿੰਦਾ ਸਾਨੂੰ ਯਾਰ, ਇਹ ਦੇਸ਼ ਦਾ ਕਾਨੂੰਨ ਅੱਗੇ ਦਿੰਦਾ।
ਸਰਬਜੀਤ ਸਿੰਘ ਝਿੰਜਰ ਨੂੰ, ਸਰਬਜੀਤ ਸਿੰਘ ਝਿੰਜਰ ਜਿਹੜੇ ਕਿ Akali ਦਲ ਯੂਥ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਪੁਲਿਸ ਨੇ ਡਿਟੇਨ ਕਰ ਲਿਆ। ਉਹਨਾਂ ਦੇ ਨਾਲ ਵਰਕਰਸ ਨੂੰ ਡਿਟੇਨ ਕੀਤਾ ਜਾ ਰਿਹਾ ਹੈ।
ਖੜਨ ਦੇ ਆ ਛੱਡ ਦੇ, ਬਾਹਰ ਛੱਡ ਦੇ, ਬਾਹਰ ਛੱਡ ਦੇ, ਆ ਛੱਡ ਦੇ, ਬਾਹਰ ਛੱਡ ਦੇ। ਐਂ ਆਵਾਂਗੇ, ਐਂ ਆਵਾਂਗੇ, ਇਹ ਨਹੀਂ ਦਬਣੇ। ਆ ਗਏ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਕੇਜਰੀਵਾਲ, ਆ ਦੇਖ ਲਓ ਖੜੇ ਆ, ਆ ਖੜੇ ਆ। ਫੇਰ ਐਂ ਆਵਾਂਗੇ। ਕਿੰਨੀ ਕੁ ਵਾਰ ਜੇਲ੍ਹਾਂ 'ਚ ਭਰ ਲਓਗੇ? ਇਹ ਨਹੀਂ ਮੁੱਕਣੇ, ਇਹ ਮੁੱਕਣੇ ਨਹੀਂ। ਕਿੰਨੇ ਕੁ ਨੂੰ ਜੇਲ੍ਹਾਂ ਡੱਕ ਲਓਗੇ, ਕਿੰਨੇ ਕੁ ਨੂੰ ਤੁਸੀਂ ਲੈ ਜਾਓ, ਕਿੰਨੀ ਕੁ ਪਰਚੇ ਕਰ ਲਓਗੇ? ਐਂ ਆਵਾਂਗੇ, ਐਂ ਤੇ ਦੱਸਣ ਆਏ ਆ ਵੀ Akali ਹੈਗੇ, ਆ ਗਏ Akali, ਆ ਗਏ Akali, ਬਸ ਇੰਨੇ ਹੀ ਦੱਸਣ ਆਏ ਤੁਹਾਨੂੰ।
ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਸਰਬਜੀਤ ਸਿੰਘ ਝਿੰਜਰ ਜਿਹੜੇ ਕਿ ਯੂਥ Akali ਦਲ ਦੇ ਪ੍ਰਧਾਨ ਨੇ, ਉਹ ਇਸ ਟਾਈਮ ਉਹਨਾਂ ਨੂੰ ਡਿਟੇਨ ਕਰ ਲਿੱਤਾ ਗਿਆ ਔਰ ਉਹਨਾਂ ਦੇ ਨਾਲ ਬਾਕੀ Akali ਦਲ ਦੇ ਯੂਥ ਦੇ ਜਿਹੜੇ ਬਾਕੀ ਨੇ ਉਹ ਵੀ ਇੱਥੇ ਡਿਟੇਨ ਕੀਤੇ ਗਏ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਕੋਰਟ ਦੇ ਬਾਹਰ ਪੂਰੇ ਤਰੀਕੇ ਦੇ ਨਾਲ ਜਿਹੜੀ ਫੋਰਸ ਲੱਗੀ ਹੋਈ ਹੈ। ਸਾਰੇ ਦੇ ਸਾਰੇ ਜਿੰਨੇ ਵੀ ਇੱਥੇ ਗੇਟ ਦੇ ਸਭ ਤੇ ਫੋਰਸ ਲੱਗੀ ਹੋਈ ਹੈ।
ਕੇਜਰੀਵਾਲ ਸਾਹਿਬ, ਮਾਨ ਸਾਹਿਬ, ਤੇਰੇ ਵੱਸ ਦਾ ਕੰਮ ਨਹੀਂ Akali ਖਤਮ ਕਰਾਉਣੇ, ਖਤਮ ਕਰਨੇ। ਇੰਦਰਾ ਗਾਂਧੀ ਬਥੇਰਾ ਜ਼ੋਰ ਲਾ ਕੇ ਚਲੀ ਗਈ ਪਹਿਲਾਂ, ਉਦੋਂ ਨਹੀਂ ਖਤਮ ਹੋਏ। ਬਥੇਰਾ ਮੁਗਲਾਂ ਤੋਂ 550 ਸਾਲ ਤੋਂ ਇਹ ਪੰਜਾਬੀਆਂ ਨੂੰ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਬਾਬੇ ਨਾਨਕ ਤੋਂ ਚੱਲਿਆ ਆਉਂਦਾ ਕੰਮ ਖਤਮ ਕਰਨ ਦਾ। ਉਹਨਾਂ ਤੋਂ ਮੁਗਲਾਂ ਤੋਂ ਨਹੀਂ ਖਤਮ ਹੋਇਆ, ਗੋਰਿਆਂ ਤੋਂ ਨਹੀਂ ਖਤਮ ਹੋਇਆ, ਇੰਦਰਾ ਤੋਂ ਨਹੀਂ ਖਤਮ ਹੋਇਆ, ਹੋਰ ਬਥੇਰੇ ਆ ਗਏ। ਹੁਣ ਕੇਜਰੀਵਾਲ ਤੇ ਮਾਨ ਸਾਹਿਬ ਵੀ ਜ਼ੋਰ ਲਾ ਲੈਣ, ਇਹ ਨਹੀਂ ਮੁੱਕਣੇ।
ਝਿੰਜਰ ਸਾਹਿਬ, ਅਦਾਲਤ ਤੇ ਭਰੋਸਾ ਨਹੀਂ ਹੈ, ਅਦਾਲਤ ਦੀ ਪੇਸ਼ੀ ਹੋਣ ਜਾ ਰਹੀ ਹੈ।
ਧੱਕੇ ਯਾਰ ਅਸੀਂ ਦੇਖੋ, ਅਸੀਂ ਕੋਈ ਇੱਥੇ ਕੋਈ ਰਫਲਾਂ ਚੱਕੀ ਫਿਰਦੇ ਹਾਂ? ਅਸੀਂ ਇੱਥੇ ਕੋਈ ਕਿਸੇ ਨੂੰ ਕੋਈ ਰਾਹ ਰੋਕਿਆ? ਸਾਈਡ ਤੇ ਖੜ ਕੇ ਅਸੀਂ ਆਪਣੀ ਗੱਲ ਤਾਂ ਕਰ ਸਕਦੇ ਹਾਂ। ਤੁਸੀਂ ਅੱਜ ਮੀਡੀਆ ਇਸ ਗੱਲ ਦਾ ਗਵਾਹ ਹੈ ਕਿ ਅਸੀਂ ਕੋਈ ਇੱਥੇ ਕੋਈ ਕਾਨੂੰਨ ਵਿਵਸਥਾ ਨੂੰ ਕੋਈ ਹੱਥ ਪਾਇਆ ਹੋਵੇ, ਕੋਈ ਸੜਕ ਰੋਕੀ ਹੋਵੇ। ਹੁਣ ਸਾਈਡ ਤੇ ਖੜੇ ਆ, ਸਾਈਡ ਤੇ ਖੜੇ ਬੰਦਿਆਂ ਨੂੰ ਵੀ ਤੁਸੀਂ ਚੱਕ ਚੱਕ ਬੱਸਾਂ 'ਚ ਭਰ ਕੇ ਥਾਣੇ 'ਚ ਡੱਕ ਦੋ, ਇਹ ਕਿੱਥੋਂ ਦੀ ਕਾਨੂੰਨ ਵਿਵਸਥਾ ਹੈ?
ਝਿੰਜਰ ਸਾਹਿਬ, ਸਿਕਿਉਰਿਟੀ ਬਹੁਤ ਟਾਈਟ ਕੀਤੀ ਹੋਈ ਸੀ ਪੰਜਾਬ ਪੁਲਿਸ।
ਉਹ ਡਰਦੇ ਨੇ, ਡਰਦੇ ਨੇ, ਡਰਦੇ।
ਦੇਖੋ, ਡੋਲੇ ਦਿਖਾ ਰਹੇ ਨੇ, ਡੋਲੇ।
ਤੁਸੀਂ ਦੇਖ ਸਕਦੇ ਹੋ ਕਿ ਡੋਲੇ ਦਿਖਾ ਰਹੇ ਨੇ ਔਰ ਕਹਿ ਰਹੇ ਨੇ ਕਿ Akali ਦਲ ਜਿਹੜਾ ਉਹ ਡਰਨ ਵਾਲਾ ਨਹੀਂ ਹੈਗਾ।
ਜ਼ਿਕਰਯੋਗ ਹੈ ਕਿ ਵਿਜੀਲੈਂਸ ਨੇ bikram singh majithia ਨੂੰ ਗ੍ਰਿਫਤਾਰ ਕੀਤਾ ਸੀਗਾ। 26 ਜੂਨ ਤੋਂ ਲੈ ਕੇ ਹੁਣ ਤੱਕ ਲਗਾਤਾਰ bikram majithia vigilance ਦੇ ਰਿਮਾਂਡ ਤੇ ਸੀ ਤੇ ਅੱਜ ਉਹਨਾਂ ਦਾ 4 ਰੋਜ਼ਾ ਰਿਮਾਂਡ ਵੀ ਖਤਮ ਹੋਇਆ। ਉਸ ਤੋਂ ਬਾਅਦ ਦੇ ਵਿੱਚ ਹੁਣ ਕੋਰਟ ਦੇ ਹੱਥ ਫੈਸਲਾ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਇਹ ਫੈਸਲਾ ਸੁਣਾਉਣਾ ਹੈ। ਤੇ ਸੂਤਰਾਂ ਦੇ ਮੁਤਾਬਕ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਜਿਵੇਂ ਅੱਜ ਐਤਵਾਰ ਹੈ ਤਾਂ ਅੱਜ ਖਾਸ ਸੁਣਵਾਈ ਹੋ ਰਹੀ ਹੈ। ਇਸੇ ਦੇ ਚੱਲਦਿਆਂ ਵਿਜੀਲੈਂਸ ਵੱਲੋਂ ਇੱਕ ਵਾਰ ਫਿਰ ਰਿਮਾਂਡ ਦੀ ਮੰਗ ਕੀਤੀ ਜਾ ਸਕਦੀ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।